ਤੁਸੀਂ ਵੋਟ ਮੰਗਣ ਜਾ ਰਹੇ ਹੋ, ਲੋਕ ਤੁਹਾਨੂੰ ਵੋਟ ਕਿਉਂ ਦੇਣ?
ਜਿਵੇਂ ਕਿ ਉਹਨਾਂ ਨੇ ਵਾਅਦਾ ਕੀਤਾ ਸੀਗਾ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਨੂੰ ਦੇਣ ਦਾ, ਕਿ ਅੱਜ ਤੱਕ ਚਾਰ ਸਾਲਾਂ 'ਚੋਂ ਕਿਸੇ ਨੂੰ ਆਇਆ ਹੈ? ਪੰਚਾਇਤਾਂ ਨੂੰ ਹੁਣ ਤੱਕ ਗ੍ਰਾਂਟਸ ਆਈਆਂ ਸੀਗੀਆਂ ਚਾਰ ਸਾਲਾਂ 'ਚ। ਪਹਿਲੀ ਗੱਲ ਤਾਂ ਕੋਈ ਕੰਮ ਹੋਇਆ ਨਹੀਂ ਵਿਕਾਸ ਦਾ। ਹੁਣ ਹੋਈ ਸੀਗੀ ਕਿ ਉਹਨਾਂ ਨੇ ਗ੍ਰਾਂਟਸ ਦਿੱਤੀਆਂ, ਪਰ ਉਹ ਵੀ ਚੈੱਕ ਵਾਪਸ ਲੈ ਲਏ। ਤੁਸੀਂ ਆਪਣੇ ਆਪ ਹੀ ਆਪਣੀ ਅਮਾਉਂਟ ਦੀ ਜਿਹੜੀ ਅਕਾਊਂਟਿੰਗ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਆਪਣੇ ਘਰ ਵਾੜਿਓ। ਅਗਰ ਇਹ ਅੜਤਾਲੀ ਹਜ਼ਾਰ ਤੁਹਾਡੇ ਅਕਾਊਂਟ 'ਚ ਪਾਉਂਦੇ ਨੇ, ਤੁਹਾਨੂੰ ਦਿੰਦੇ ਨੇ, ਫਿਰ ਤੁਸੀਂ ਇਹਨਾਂ ਨੂੰ ਵੋਟ ਪਾ ਸਕਦੇ ਹੋ। ਯੁਵਾ ਪੀੜ੍ਹੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਸਾਡੇ ਵਾਸਤੇ ਕੀ best ਹੈ। ਮੇਨ ਗੱਲ ਹੈ ਕਿ ਉਹ ਪਹਿਲਾਂ ਮੁੱਦੇ ਦੇਖਣ ਕਿ ਉਹਨਾਂ ਦੇ ਜਿਹੜੇ ਕੰਮ ਹੋਏ ਨੇ ਉਹ ਹੋਏ ਨੇ ਪੂਰੇ, ਜੋ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਵਾਅਦੇ ਪੂਰੇ ਹੋਏ ਨੇ। ਅਗਰ ਉਹਨਾਂ ਦੇ ਵਾਅਦੇ ਪੂਰੇ ਹੋਏ ਨੇ ਫਿਰ ਤਾਂ ਠੀਕ ਹੈ, ਤੁਸੀਂ ਪਾ ਸਕਦੇ ਵੋਟ। ਅਗਰ ਨਹੀਂ ਹੋਏ ਫਿਰ ਤੁਸੀਂ ਆਪ ਸੋਚ ਲਓ।
ਜ਼ਿਆਦਾ ਦੂਰ ਦੀ ਗੱਲ ਨਹੀਂ ਕਰਾਂਗੇ, ਗੱਲ ਕਰਾਂਗੇ ਸੁਖਸਾਲ ਦੇ ਕਰੀਬੀ ਪਿੰਡਾਂ ਦੀ। ਕੀ ਇਹਨਾਂ ਪਿੰਡਾਂ ਦੇ ਵਿੱਚ ਵਿਕਾਸ ਹੋਇਆ ਹੈ? ਕੀ ਕਹਿਣਾ ਚਾਹੋਗੇ, ਕਿੰਨਾ ਵਿਕਾਸ ਹੋਇਆ ਹੈ? ਕਿਤੇ ਵਿਖਾਈ ਦਿੰਦਾ ਹੈ ਵਿਕਾਸ? ਵਾਅਦਾ ਕੀਤਾ ਸੀ ਕਿ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਿ ਜੇ ਮੈਂ ਜਿੱਤਦਾ ਹਾਂ ਤਾਂ ਇਲਾਕੇ ਦੇ ਵਿੱਚ ਪਿੰਡ ਵਾਸੀਆਂ ਦੀ ਇਜਾਜ਼ਤ ਤੋਂ ਬਿਨਾਂ ਇੱਕ ਪੱਥਰ ਤੱਕ ਨਹੀਂ ਚੁੱਕਣ ਦੇਵਾਂਗੇ। ਵਾਅਦਾ ਪੂਰਾ ਹੋਇਆ? ਲੋਕਾਂ ਨੂੰ ਯਾਦ ਹੈ? ਕੀ ਕਹਿੰਦੇ ਨੇ ਲੋਕ, ਤੁਸੀਂ ਵੋਟਾਂ ਮੰਗਣ ਜਾਂਦੇ ਹੋ?
ਬਾਈ ਵਿੱਚ ਕਿਹਾ ਸੀਗਾ ਉਹਨਾਂ ਨੇ ਕਿ ਜਾਂ ਮੈਂ ਰਹਾਂਗਾ ਜਾਂ ਫਿਰ ਮਾਈਨਿੰਗ ਰਹੇਗੀ, ਪਰ ਮਾਈਨਿੰਗ ਤਾਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਪਰ ਮੰਤਰੀ ਸਾਹਿਬ ਤੁਹਾਡਾ ਨਹੀਂ ਪਤਾ, ਉਹੀ ਸੜਕਾਂ ਅੱਜ ਤੱਕ ਰਿਪੇਅਰ ਨਹੀਂ ਹੋਈਆਂ, ਨਵੀਆਂ ਤਾਂ ਕਿੱਥੇ ਬਣਨਗੀਆਂ। ਤੇ ਸਿਰਫ ਇੱਕ ਹੀ ਸੜਕ ਬਣੀ ਹੈ ਇਹਨਾਂ ਦੇ ਗਮੀਰਪੁਰ ਪਿੰਡ ਦੀ, ਇਸ ਤੋਂ ਇਲਾਵਾ ਅੱਜ ਤੱਕ ਕੋਈ ਸੜਕ ਨਹੀਂ ਬਣੀ। ਨਹੀਂ ਤਾਂ ਜਿਹੜੇ ਰਾਣਾ ਜੀ ਨੇ ਪਿਛਲੇ ਸਾਲਾਂ ਵਿੱਚ ਵਿਕਾਸ ਦੇ ਕੰਮ ਕੀਤੇ ਨੇ, ਉਹਨਾਂ ਨੂੰ ਵੇਖਦੇ ਹੋਏ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਗੱਲ ਕਰਾਂਗੇ ਚੋਣਾਂ ਦੀ, ਗੱਲ ਕਰਾਂਗੇ ਮੁੱਦਿਆਂ ਦੀ ਕਿ ਆਖਿਰ ਇਹਨਾਂ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਅਹਿਮ ਰਹਿਣ ਵਾਲੇ ਨੇ ਤੇ ਕਿਹੜੇ ਉਮੀਦਵਾਰ ਕਿਹੜੇ ਮੁੱਦੇ ਲੈ ਕੇ ਵੋਟ ਮੰਗਣ ਜਾਣਗੇ ਤੇ ਲੋਕ ਵੋਟ ਕਿਉਂ ਪਾਣਗੇ। ਤੇ ਇਸ ਵੇਲੇ ਅਸੀਂ ਪਹੁੰਚੇ ਹਾਂ ਸੁਖਸਾਲ ਪਿੰਡ ਵਿੱਚ ਤੇ ਉਮੀਦਵਾਰ ਹੈ ਦਲਜੀਤ ਕੌਰ, ਜ਼ੋਨ ਹੈ ਸ਼੍ਰੀ ਭਬੌਰ ਸਾਹਿਬ। ਗੱਲ ਕਰਾਂਗੇ ਕਿ ਆਖਿਰ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟਰਾਂ ਦੇ ਵਿੱਚ ਜਾ ਰਹੇ ਨੇ। ਤੇ ਸਭ ਤੋਂ ਪਹਿਲਾਂ ਮੈਡਮ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਸਭ ਤੋਂ ਪਹਿਲਾ ਸਵਾਲ, ਤੁਸੀਂ ਵੋਟ ਮੰਗਣ ਜਾ ਰਹੇ ਹੋ, ਲੋਕ ਤੁਹਾਨੂੰ ਵੋਟ ਕਿਉਂ ਦੇਣ?
ਹਾਂਜੀ, ਅਸੀਂ ਵੋਟ ਮੰਗਣ ਜਾ ਰਹੇ ਹਾਂ ਤੇ ਤੁਸੀਂ ਕੁਐਸਚਨ ਪੁੱਛਿਆ ਕਿ ਵੋਟ ਕਿਉਂ ਦੇਣ ਤੁਹਾਨੂੰ। ਦੇਖੋ ਜੀ, ਪਹਿਲਾਂ ਜਿਹੜੀ ਸਰਕਾਰ ਆਈ ਹੈ ਆਪਣੀ ਆਮ ਆਦਮੀ ਦੀ, ਪਹਿਲਾਂ ਇਹ ਦੇਖੋ ਕਿ ਉਹਨਾਂ ਨੇ ਕਿਹੜੇ ਕੰਮ ਕੀਤੇ ਨੇ। ਜਿਵੇਂ ਕਿ ਉਹਨਾਂ ਨੇ ਵਾਅਦਾ ਕੀਤਾ ਸੀਗਾ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਨੂੰ ਦੇਣ ਦਾ, ਕਿ ਅੱਜ ਤੱਕ ਚਾਰ ਸਾਲਾਂ 'ਚੋਂ ਕਿਸੇ ਨੂੰ ਆਇਆ ਏ? ਕੋਈ ਇੱਕ ਲੇਡੀ ਵੀ ਕਹਿ ਦੇਵੇ ਕਿ ਉਹ ਮੇਰੇ ਖਾਤੇ 'ਚ ਹਜ਼ਾਰ ਰੁਪਏ ਇੱਕ ਮੰਥ ਦੇ ਵੀ ਆਏ ਹੋਣ।
ਹੂੰ।
ਅੱਜ ਤੱਕ ਚਾਰ ਸਾਲ ਹੋ ਗਏ ਨੇ, ਕੋਈ ਪੈਸਾ ਕਿਸੇ ਲੇਡੀ ਨੂੰ ਨਹੀਂ ਆਇਆ। ਠੀਕ ਹੈ। ਤੇ ਦੂਜੀ ਗੱਲ ਤੁਸੀਂ ਆਪ ਹੀ ਸੋਚ ਲਓ ਕਿ ਪੰਚਾਇਤਾਂ ਨੂੰ ਹੁਣ ਤੱਕ ਗ੍ਰਾਂਟਸ ਆਈਆਂ ਸੀਗੀਆਂ ਚਾਰ ਸਾਲਾਂ 'ਚ। ਪਹਿਲੀ ਗੱਲ ਤਾਂ ਕੋਈ ਕੰਮ ਹੋਇਆ ਨਹੀਂ ਵਿਕਾਸ ਦਾ। ਹੁਣ ਹੋਈ ਸੀਗੀ ਕਿ ਉਹਨਾਂ ਨੇ ਗ੍ਰਾਂਟਸ ਦਿੱਤੀਆਂ, ਪਰ ਉਹ ਵੀ ਚੈੱਕ ਵਾਪਸ ਲੈ ਲਏ। ਫਿਰ ਹੁਣ ਇਹ ਦੱਸੋ ਤੁਸੀਂ ਕਿ ਉਹਨਾਂ ਨੂੰ ਵੋਟਾਂ ਕਿਉਂ ਪਾਈਆਂ ਜਾਣ? ਪਿੰਡ ਦਾ ਕੋਈ ਕਿਸ ਦਾ ਵਿਕਾਸ ਹੋਇਆ?
ਕਿ ਏਰੀਏ 'ਚ ਦੇਖ ਲਓ ਤੁਸੀਂ, ਕੋਈ ਵਿਕਾਸ ਹੋਏ ਨੇ? ਕਿੰਨਾ ਹੀ ਇਹਨਾਂ ਨੇ ਧੱਕੇਸ਼ਾਹੀ ਕੀਤੀ ਹੋਈ, ਠੀਕ ਹੈ। ਉਸਦੇ ਅਕੋਰਡਿੰਗ ਦੇਖ ਲਓ ਕਿ ਤੁਹਾਨੂੰ ਕਿਹੜੀ ਸਰਕਾਰ ਲੱਗਦੀ ਹੈ ਕਿ ਕੰਮ ਕਰ ਰਹੀ ਹੈ, ਤੁਹਾਡੇ ਪਿੰਡਾਂ ਦਾ ਵਿਕਾਸ ਕਰ ਰਹੀ ਹੈ। ਇਸ ਲਈ ਅਸੀਂ ਮੈਂ ਚਾਹੁੰਦੀ ਹਾਂ ਕਿ ਸਾਨੂੰ ਇਹ ਵੋਟਾਂ ਮਤਲਬ ਮੰਗਣੀਆਂ ਚਾਹੀਦੀਆਂ ਹੈ, ਸਾਡਾ ਹੱਕ ਹੈ ਇਹਨਾਂ ਵੋਟਾਂ ਤੇ।
ਬਿਲਕੁਲ, ਵੋਟ ਮੰਗਣ ਤੁਹਾਡਾ ਹੱਕ ਹੈ, ਤੁਸੀਂ ਵੋਟ ਮੰਗ ਵੀ ਰਹੇ ਹੋ। ਜਦੋਂ ਤੁਸੀਂ ਵਿਚਰ ਰਹੇ ਹੋ, ਵੋਟਰਾਂ ਦੇ ਵਿੱਚ ਜਾ ਰਹੇ ਹੋ, ਤਾਂ ਕਿਹੋ ਜਿਹੇ ਸਵਾਲ ਸਾਹਮਣੇ ਆ ਰਹੇ ਨੇ ਤੁਹਾਨੂੰ? ਲੋਕ ਪੁੱਛਦੇ ਨੇ?
ਹਾਂਜੀ, ਸਵਾਲ ਪੁੱਛਦੇ ਨੇ ਕਿ ਹਮੇਸ਼ਾ ਆਉਂਦੇ ਨੇ, ਕੋਈ ਵੀ ਪਾਰਟੀ ਹੈ ਜਿਵੇਂ, ਤੇ ਬਾਅਦ ਵਿੱਚ ਸਾਨੂੰ ਪੁੱਛਦੇ ਨਹੀਂ। ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕੀਤੀ ਜਾਂਦੀ ਹੈ ਕਿ ਸਾਨੂੰ ਹਜ਼ਾਰ ਹਜ਼ਾਰ ਰੁਪਏ ਦੀ ਕਿਹਾ ਸੀਗਾ, ਉਹ ਅੱਜ ਤੱਕ ਕਦੀ ਸਾਨੂੰ ਕੁਝ ਆਇਆ ਨਹੀਂ ਹੈ। ਫਿਰ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਕਿ ਅਸੀਂ ਵੋਟਾਂ ਪਾਈਏ ਕਿਉਂ?
ਬਿਲਕੁਲ, ਵੋਟਾਂ ਕਿਉਂ ਪਾਣ? ਵੋਟਾਂ ਹੁੰਦਾ ਹਰ ਇੱਕ ਦਾ ਅਧਿਕਾਰ ਹੁੰਦਾ ਹੈ ਵੋਟ ਕਰਨਾ, ਲੋਕਤੰਤਰ ਹੈ, ਲੋਕਤੰਤਰ ਚੱਲਦਾ ਹੈ ਵੋਟਾਂ ਦੇ ਨਾਲ, ਤੇ ਵੋਟ ਪਾਣਾ ਤੁਹਾਡਾ ਅਧਿਕਾਰ ਹੈ।
ਹਾਂਜੀ,
ਫਤਵਾ ਕਿਹਨੂੰ ਮਿਲੇਗਾ ਇਹ ਪਤਾ ਲੱਗੇਗਾ ਸਤਾਰਾਂ। ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰੀਏ ਤਾਂ ਸਾਡੀਆਂ ਭੈਣਾਂ ਦਾ ਕਿੰਨਾ ਕਿੰਨਾ ਪੈਸੇ ਇਸ ਵੇਲੇ ਸਰਕਾਰ ਨੂੰ ਦੇਣ ਨੂੰ ਬਣਦੇ ਨੇ ਫਿਰ?
ਮੈਂ ਭੈਣਾਂ ਨੂੰ ਬੇਨਤੀ ਕਰਦੀ ਹਾਂ, ਤੁਹਾਡੇ ਨਾਲ ਨਾ ਲਾਰੇ ਲਾਏ ਹੋਏ ਕਿੰਨੇ ਜ਼ਿਆਦਾ ਹਜ਼ਾਰ ਹਜ਼ਾਰ ਰੁਪਏ ਦੇ, ਤੁਸੀਂ ਆਪਣੇ ਆਪ ਹੀ ਆਪਣੀ ਅਮਾਉਂਟ ਦੀ ਜਿਹੜੀ ਅਕਾਊਂਟਿੰਗ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਆਪਣੇ ਘਰ ਵਾੜਿਓ। ਅਗਰ ਇਹ ਅੜਤਾਲੀ ਹਜ਼ਾਰ ਤੁਹਾਡੇ ਅਕਾਊਂਟ 'ਚ ਪਾਉਂਦੇ ਨੇ, ਤੁਹਾਨੂੰ ਦਿੰਦੇ ਨੇ, ਫਿਰ ਤੁਸੀਂ ਇਹਨਾਂ ਨੂੰ ਵੋਟ ਪਾ ਸਕਦੇ ਹੋ।
ਤੁਸੀਂ ਵੀ ਇੱਕ ਯੁਵਾ ਹੋ ਤੇ ਯੁਵਾ ਨੂੰ ਜ਼ਰੂਰਤ ਹੁੰਦੀ ਹੈ ਰੋਜ਼ਗਾਰ ਦੀ।
ਹਾਂਜੀ।
ਵਾਅਦਾ ਕੀਤਾ ਸੀਗਾ ਕਿ ਰੋਜ਼ਗਾਰ ਦਵਾਂਗੇ, ਇਹਨਾਂ ਚਾਰ ਸਾਲਾਂ ਦੇ ਵਿੱਚ ਰੋਜ਼ਗਾਰ ਇਹਨਾਂ ਨੇ ਦਿੱਤਾ ਹੈ?
ਤੁਸੀਂ ਰੁਜ਼ਗਾਰ ਦੀ ਗੱਲ ਕੀਤੀ ਹੈ, ਰੁਜ਼ਗਾਰ ਸਰਕਾਰੀ ਨੌਕਰੀ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਤੇ ਕਿੱਥੇ ਮਿਲ ਸਕਦੀ ਹੈ ਕਿਸੇ ਨੂੰ। ਜਿਹੜਾ ਇਹਨਾਂ ਨੇ anandpursahib ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਵਸ ਮਨਾਇਆ ਸੀ, ਉਸ ਵੇਲੇ ਜਿਹੜਾ ਹੈ ਇਹਨਾਂ ਨੇ ਸਾਡੇ ਆਪਣੇ ਪੰਜਾਬੀਆਂ ਨੂੰ ਹੈ ਉਹ ਰੁਜ਼ਗਾਰ ਦੇ ਸੀ ਦੇ ਸਕਦੇ ਸੀ, ਪਰ ਇਹਨਾਂ ਨੇ ਜਿੰਨਾ ਵੀ ਜਿਹੜਾ ਟੈਂਟ ਹਾਊਸ ਜਾਂ ਫਿਰ ਗੱਡੀਆਂ ਸੀਗੀਆਂ ਉਹ ਬਾਹਰੋਂ ਯੂਪੀ ਔਰ ਦਿੱਲੀ ਤੋਂ ਮੰਗਵਾਈਆਂ ਸੀ। ਉੱਥੇ ਉੱਥੇ ਪੰਜਾਬੀ ਨਹੀਂ ਸੀਗੇ ਕਿ ਸਾਡੇ ਪੰਜਾਬੀ ਨੂੰ ਦੇ ਸਕਦੇ ਸੀ, ਇਹ ਬਾਹਰੋਂ ਕਿਉਂ ਆਏ? ਇਸ ਵੇਲੇ ਤਾਂ ਇਹਨਾਂ ਨੇ ਪੰਜਾਬ 'ਚ ਗਿਆ ਨਾ, ਪੰਜਾਬੀ ਨੂੰ ਪਹਿਲ ਸੀਗੀ ਹਰ ਇੱਕ ਚੀਜ਼ ਦੀ, ਪਰ ਇਹਨਾਂ ਨੇ ਸਾਰੇ ਯੂਪੀ ਔਰ ਦਿੱਲੀ ਤੋਂ ਬੰਦੇ ਬੁਲਵਾਏ ਸੀ। ਹਰ ਇੱਕ ਜਿਹੜਾ ਕੰਮ ਹੋਇਆ ਉਹ ਉਹਨਾਂ ਦੇ ਥਰੂ ਹੋਇਆ, ਸਾਡੇ ਪੰਜਾਬੀਆਂ ਵੱਲੋਂ ਨਹੀਂ। ਤੇ ਇਹ ਸਰਕਾਰੀ ਨੌਕਰੀ ਕਿੱਥੋਂ ਦੇ ਦੇਣਗੇ? ਤੁਸੀਂ ਧਰਨੇ ਦੇਖ ਲਓ, ਅਗਰ ਸਰਕਾਰੀ ਨੌਕਰੀ ਦਿੱਤੀ ਹੁੰਦੀ ਇਹਨਾਂ ਨੇ ਤਾਂ ਧਰਨੇ ਨਹੀਂ ਲੱਗਣੇ ਸੀਗੇ ਥਾਂ ਥਾਂ। ਪਹਿਲਾਂ ਸਭ ਤੋਂ ਦੇ ਪਿੰਡ ਦੇ ਮੋਹਰੇ ਦੇਖੋ ਧਰਨੇ ਤੁਸੀਂ ਕਿੱਦਾਂ ਲੱਗੇ ਹੋਏ, ਉਹ ਧਰਨਾ ਕਦੀ ਹਟਦਾ ਹੀ ਨਹੀਂ ਹੈ। ਫਿਰ ਤੁਸੀਂ ਸਰਕਾਰੀ ਨੌਕਰੀ ਦੀ ਗੱਲ ਕਿਵੇਂ ਕਰ ਸਕਦੇ ਹੋ?
ਸਰਕਾਰ ਨੇ ਬੋਲਿਆ ਸੀਗਾ ਕਿ ਸਾਡੀ ਸਰਕਾਰ ਆਏਗੀ ਧਰਨੇ ਨਹੀਂ ਲੱਗਣਗੇ। ਲੋਕਾਂ ਨੂੰ ਆਸ ਹੋਈ ਸੀ ਕਿ ਧਰਨੇ ਨਹੀਂ ਲੱਗੂਗੇ, ਰੋਜ਼ਗਾਰ ਮਿਲੇਗਾ, ਪੱਗਾਂ ਨਹੀਂ ਰੁਲਣਗੀਆਂ, ਭੈਣਾਂ ਦੀ ਕੁੱਟਮਾਰ ਨਹੀਂ ਹੋਏਗੀ ਧਰਨਿਆਂ ਦੇ ਵਿੱਚ। ਅਜਿਹਾ ਕੁਝ ਬੰਦ ਹੋਇਆ ਜਾਂ ਉਵੇਂ ਹੀ ਚੱਲ ਰਿਹਾ, ਸਿਰਫ ਲਾਰੇ ਸੀਗੇ ਇਹਨਾਂ ਦੇ?
ਦੇਖੋ ਜੀ, ਇਹ ਸਭ ਲਾਰੇ ਸੀਗੇ। ਮੈਂ ਤਾਂ ਇਹ ਕਹਿ ਰਹੀ ਕਿ ਉਹ ਉਸ ਤੋਂ ਵੀ ਵੱਧ ਹੋ ਰਿਹਾ ਏ, ਸਭ ਕੁਝ ਹੋ ਰਿਹਾ ਹੈ, ਲਾਰੇ ਹੈ ਬਿਲਕੁਲ ਹੀ। ਕਿਉਂ ਨਹੀਂ ਪੱਗਾਂ ਕਿਉਂ ਨਹੀਂ ਰੁਲਣੀਆਂ, ਸਭ ਕੁਝ ਹੋ ਰਿਹਾ ਏ। ਦੇਖੋ ਧਰਨੇ ਲੱਗੇ ਹੋਏ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਪਿੰਡ ਦੇ ਮੋਹਰੇ ਧਰਨਾ ਲੱਗਿਆ ਹੋਇਆ, ਹੋਰ ਤਾਂ ਬਹੁਤ ਦੂਰ ਦੀ ਗੱਲ ਹੈ।
ਸਭ ਥਾਂ ਧਰਨੇ ਲੱਗੇ ਹੋਏ, ਇਹਨਾਂ ਦੇ ਵਿਰੁੱਧ ਧਰਨੇ ਥਾਂ ਥਾਂ ਲੱਗੇ ਨੇ।
ਤੇ ਤੁਹਾਨੂੰ ਲੱਗਦਾ ਕਿ ਯੁਵਾ ਇਹਨਾਂ ਨੂੰ ਵੋਟ ਪਾ ਦੇਣਗੇ ਇਸ ਵਾਰ?
ਦੇਖੋ ਜੀ, ਇਹ ਤਾਂ ਯੁਵਾ ਪੀੜ੍ਹੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਸਾਡੇ ਵਾਸਤੇ ਕੀ best ਹੈ। ਮੇਨ ਗੱਲ ਹੈ ਕਿ ਉਹ ਪਹਿਲਾਂ ਮੁੱਦੇ ਦੇਖਣ ਕਿ ਉਹਨਾਂ ਦੇ ਜਿਹੜੇ ਕੰਮ ਹੋਏ ਨੇ ਉਹ ਹੋਏ ਨੇ ਪੂਰੇ, ਜੋ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਵਾਅਦੇ ਪੂਰੇ ਹੋਏ ਨੇ। ਅਗਰ ਉਹਨਾਂ ਦੇ ਵਾਅਦੇ ਪੂਰੇ ਹੋਏ ਨੇ ਫਿਰ ਤਾਂ ਠੀਕ ਹੈ, ਤੁਸੀਂ ਪਾ ਸਕਦੇ ਵੋਟ, ਅਗਰ ਨਹੀਂ ਹੋਏ ਫਿਰ ਤੁਸੀਂ ਆਪ ਸੋਚ ਲਓ।
ਜ਼ਿਆਦਾ ਦੂਰ ਦੀ ਗੱਲ ਨਹੀਂ ਕਰਾਂਗੇ, ਗੱਲ ਕਰਾਂਗੇ ਸੁਖਸਾਲ ਦੇ ਕਰੀਬੀ ਪਿੰਡਾਂ ਦੀ। ਕੀ ਇਹਨਾਂ ਪਿੰਡਾਂ ਦੇ ਵਿੱਚ ਵਿਕਾਸ ਹੋਇਆ ਹੈ? ਕੀ ਕਹਿਣਾ ਚਾਹੋਗੇ, ਕਿੰਨਾ ਵਿਕਾਸ ਹੋਇਆ ਹੈ? ਕਿਤੇ ਵਿਖਾਈ ਦਿੰਦਾ ਹੈ ਵਿਕਾਸ?
ਹਾਂਜੀ, ਤੁਸੀਂ ਵਿਕਾਸ ਦੀ ਗੱਲ ਕਰ ਰਹੇ ਹੋ। ਵਿਕਾਸ ਤੁਹਾਨੂੰ ਪਤਾ ਹੀ, ਤੁਸੀਂ ਦੇਖਿਆ ਹੀ ਹੈ ਵੈਸੇ local ਪਿੰਡਾਂ ਵਿੱਚ ਕਿੰਨਾ ਕੁ ਹੋਇਆ ਹੈ। ਵਿਕਾਸ ਨਹੀਂ ਹੋਇਆ, ਸਿਰਫ ਜਿਹੜੇ ਹੈ ਮਾਈਨਿੰਗ ਵਾਲਿਆਂ ਨੇ ਆਪਣੇ ਝੋਲੇ ਭਰੇ ਨੇ ਤੇ ਉਸੀ ਮਾਈਨਿੰਗ ਦੇ ਜਿਹੜੇ ਝੋਲਿਆਂ ਦੇ ਭੇਟ ਚੜ੍ਹਿਆ ਏ ਸਾਡਾ ਐਲਗਰਾਂ ਦਾ ਪੁਲ। ਤੁਸੀਂ ਐਲਗਰਾਂ ਦੇ ਪੁਲ ਦੀ ਹਾਲਤ ਦੇਖ ਚੁੱਕੇ ਹੋ, ਟੁੱਟਿਆ, ਪਰ ਉਹ ਕਿਸਨੇ ਬਣਵਾਇਆ ਨਹੀਂ। ਸਾਡੇ ਜਿਹੜੇ local ਘਰੇਲੂ ਲੋਕ ਨੇ ਉਹਨਾਂ ਨੂੰ ਕਿੰਨੀ ਪ੍ਰੋਬਲਮ ਹੁੰਦੀ ਆ ਉੱਥੇ ਆਉਣ ਜਾਣ ਦੀ, ਸਪੈਸ਼ਲੀ ਜਦੋਂ ਆ ਬਰਸਾਤਾਂ ਸੀਗੀਆਂ, ਕਿੰਨੀ ਔਖੀ ਹੋਈ ਉਹਨਾਂ ਵਾਸਤੇ। ਤੇ ਮੇਨ ਗੱਲ ਇਹੀ ਹੈ ਕਿ ਵਿਕਾਸ ਤਾਂ ਕੁਝ ਹੋਇਆ ਨਹੀਂ, ਬਸ ਹਾਂ ਮਾਈਨਿੰਗ ਦੇ ਜਿਹੜੇ ਭੇਟ ਜ਼ਰੂਰ ਚੜ੍ਹੇ ਨੇ ਸਾਡੇ ਪੁਲ ਤੇ ਸਾਡੀ ਜਿਹੜੀਆਂ ਸੜਕਾਂ ਏ।
ਵਾਅਦਾ ਕੀਤਾ ਸੀ ਕਿ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਿ ਜੇ ਮੈਂ ਜਿੱਤਦਾ ਹਾਂ ਤਾਂ ਇਲਾਕੇ ਦੇ ਵਿੱਚ ਪਿੰਡ ਵਾਸੀਆਂ ਦੀ ਇਜਾਜ਼ਤ ਤੋਂ ਬਿਨਾਂ ਇੱਕ ਪੱਥਰ ਤੱਕ ਨਹੀਂ ਚੁੱਕਣ ਦੇਵਾਂਗੇ। ਵਾਅਦਾ ਪੂਰਾ ਹੋਇਆ? ਲੋਕਾਂ ਨੂੰ ਯਾਦ ਹੈ? ਕੀ ਕਹਿੰਦੇ ਨੇ ਲੋਕ ਤੁਸੀਂ ਵੋਟਾਂ ਮੰਗਣ ਜਾਂਦੇ ਹੋ?
ਹਾਂਜੀ, ਦੋ ਹਜ਼ਾਰ ਬਾਈ ਦੀ ਜਿਹੜੀ ਆ ਬਾਈ ਵਿੱਚ ਕਿਹਾ ਸੀਗਾ ਉਹਨਾਂ ਨੇ ਕਿ ਜਾਂ ਮੈਂ ਰਹਾਂਗਾ ਜਾਂ ਫਿਰ ਮਾਈਨਿੰਗ ਰਹੇਗੀ, ਪਰ ਮਾਈਨਿੰਗ ਤਾਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਪਰ ਮੰਤਰੀ ਸਾਹਿਬ ਤੁਹਾਡਾ ਨਹੀਂ ਪਤਾ। ਮੇਨ ਗੱਲ
ਮੰਤਰੀ ਸਾਹਿਬ ਦਿਖੇ ਨਹੀਂ ਉਸ ਤੋਂ ਬਾਅਦ ਇੱਥੇ ਇਲਾਕੇ ਵਿੱਚ?
ਨਹੀਂ, ਉਹ ਵਾਪਸ ਕਦੀ ਆਏ ਹੀ ਨਹੀਂ। ਮੇਨ ਗੱਲ ਤਾਂ ਇਹ ਕਿ ਉਹਨਾਂ ਦਾ ਤਾਂ ਪਤਾ ਹੀ ਨਹੀਂ, ਸਿਰਫ ਵੋਟਾਂ ਵੇਲੇ ਜ਼ਰੂਰ ਆਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਕਿ ਮੇਨ ਜਿਹੜੇ ਸਾਡੇ ਆਪਣੇ ਏਰੀਆ local ਕਿਤੇ ਵੀ ਉਹ ਦਿਖਾਈ ਦਿੱਤੇ ਨੇ, ਪਰ ਹਾਂ ਮਾਈਨਿੰਗ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ।
ਤੇ ਲੋਕਾਂ ਵਿੱਚ ਦਰਦ ਹੈ ਕਿ ਉਹਨਾਂ ਦਾ ਇਲਾਕਾ ਲੁੱਟਿਆ ਗਿਆ ਹੈ?
ਹਾਂਜੀ, ਬਹੁਤ ਜ਼ਿਆਦਾ ਰੋਸ਼ ਹੈ ਇਸ ਪ੍ਰਤੀ ਤਾਂ ਲੋਕਾਂ 'ਚ, ਹਰ ਇੱਕ 'ਚ।
ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਵਿਕਾਸ ਦੀ ਗੱਲ ਕਰੀਏ ਤਾਂ ਸੜਕਾਂ ਦੀ ਗੱਲ ਕਰ ਲੈਂਦੇ ਆ, ਤਾਂ ਸੜਕਾਂ ਦਾ ਵਿਕਾਸ ਹੋਇਆ, ਸੜਕਾਂ ਨਵੀਆਂ ਬਣੀਆਂ, ਕੀ ਕਹਿਣਾ ਚਾਹੋਗੇ?
ਹਾਂਜੀ, ਸੜਕਾਂ ਦੀ ਗੱਲ ਆਪਾਂ ਜਿਵੇਂ ਹੁਣ ਜਾ ਰਹੇ ਹਾਂ ਪਿੰਡਾਂ ਪਿੰਡਾਂ ਵਿੱਚ, ਤਾਂ ਦੇਖਿਆ ਜਾਵੇ ਤਾਂ ਸਾਨੂੰ ਪਹਿਲਾਂ ਇਹੀ ਕੁਐਸਚਨ, ਮਤਲਬ ਕਿ ਦੇਖਿਆ ਸਾਰੇ ਪਹਿਲਾਂ ਇਹੀ ਕਹਿੰਦੇ ਨੇ ਕਿ ਸਾਡੀਆਂ ਸੜਕਾਂ ਦਾ ਹਾਲ ਦੇਖ ਲਓ ਇੱਕ ਵਾਰ। ਜੋ ਪਹਿਲਾਂ ਸੱਤਰ ਸਾਲ ਤੋਂ ਰਾਣਾ ਜੀ ਨੇ ਬਣਵਾਈਆਂ ਸੀਗੀਆਂ ਸੜਕਾਂ, ਅੱਜ ਤੱਕ ਉਹਨਾਂ ਦੀ ਰਿਪੇਅਰ ਤੱਕ ਨਹੀਂ ਹੋਈ, ਨਵੀਆਂ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਲਈ ਮੇਨ ਤਾਂ ਪਹਿਲਾਂ ਇਹੀ ਹੈ ਕਿ ਜਿਹੜੀਆਂ ਸਾਡੇ ਜਿੱਥੋਂ ਆਪਾਂ local ਲੰਘਦੇ ਹਾਂ, ਠੀਕ ਹੈ, ਉਹੀ ਸੜਕਾਂ ਅੱਜ ਤੱਕ ਰਿਪੇਅਰ ਨਹੀਂ ਹੋਈਆਂ, ਨਵੀਆਂ ਤਾਂ ਕਿੱਥੇ ਬਣਨਗੀਆਂ। ਤੇ ਸਿਰਫ ਇੱਕ ਹੀ ਸੜਕ ਬਣੀ ਹੈ ਇਹਨਾਂ ਦੇ ਗਮੀਰਪੁਰ ਪਿੰਡ ਦੀ, ਇਸ ਤੋਂ ਇਲਾਵਾ ਅੱਜ ਤੱਕ ਕੋਈ ਸੜਕ ਨਹੀਂ ਬਣੀ।
ਇਸ ਦੇ ਨਾਲ ਕਈ ਅਹਿਮ ਮੁੱਦੇ ਨੇ ਜਿਨ੍ਹਾਂ ਤੱਕ ਮੀਡੀਆ ਨਹੀਂ ਪਹੁੰਚਦਾ, ਪਰ ਜਦੋਂ ਵੋਟਰਾਂ ਦੀ ਗੱਲ ਆਉਂਦੀ ਹੈ, ਵੋਟ ਮੰਗਣ ਜਾਂਦੇ ਆ, ਤਾਂ ਲੋਕ ਜ਼ਰੂਰ ਜੋ ਨੁਮਾਇੰਦੇ ਆ ਉਸ ਨੂੰ ਦੱਸਦੇ ਨੇ ਕਿ ਆਖਿਰ ਉਹਨਾਂ ਦੇ ਹਲਕੇ ਦੇ ਵਿੱਚ ਕਿਹੜੇ-ਕਿਹੜੀਆਂ ਸਮੱਸਿਆਵਾਂ ਨੇ, ਕੀ ਕੀ ਪਰੇਸ਼ਾਨੀ ਹੈ। ਅਜਿਹੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਬਾਰੇ ਸਾਡੇ ਨਾਲ ਦਲਜੀਤ ਕੌਰ ਨਾਲ ਅਸੀਂ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਅਜਿਹੀਆਂ ਸਮੱਸਿਆ ਜ਼ਰੂਰ ਇਲਾਕਾ ਵਾਸੀਆਂ ਨੂੰ ਆ ਰਹੀਆਂ ਨੇ ਤੇ ਲੋਕਾਂ ਦੇ ਸਵਾਲ ਹੁੰਦੇ ਰਹਿਣਗੇ ਤੇ ਅਸੀਂ ਵੀ ਪਿੰਡਾਂ ਦੇ ਵਿੱਚ ਜਾ ਕੇ ਪੁੱਛਦੇ ਰਵਾਂਗੇ ਤੇ ਉਮੀਦਵਾਰਾਂ ਨਾਲ ਗੱਲ ਕਰਦੇ ਰਵਾਂਗੇ। ਚਲਦੇ ਚਲਦੇ ਸੂਝਵਾਨ ਵੋਟਰ ਨੂੰ ਅਪੀਲ ਕਰਨਾ ਚਾਹੋਗੇ ਤਾਂ ਸਾਡੇ ਮਾਧਿਅਮ ਰਾਹੀਂ ਕਰ ਦਿਓ।
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ, ਅਗਰ ਤੁਹਾਡੇ ਜਿਹੜੇ ਚਾਰ ਸਾਲਾਂ 'ਚ ਹੈ ਜਿੰਨੇ ਵੀ ਜਿਹੜੇ ਉਹਨੇ ਵਾਅਦੇ ਕੀਤੇ ਸੀਗੇ ਉਹ ਪੂਰੇ ਹੋਏ ਨੇ, ਜਿਵੇਂ ਕਿ ਹਜ਼ਾਰ ਰੁਪਏ ਦੀ ਅਗਰ ਗੱਲ ਕਰੀਏ, ਅਗਰ ਤੁਹਾਡੇ ਜਿਹੜੇ ਹੈ ਤੁਹਾਨੂੰ ਹਜ਼ਾਰ ਰੁਪਏ ਦੇ ਹਿਸਾਬ ਨਾਲ ਅੜਤਾਲੀ ਹਜ਼ਾਰ ਪਾ ਦਿੰਦੇ ਨੇ ਉਹ, ਠੀਕ ਹੈ, ਤਾਂ ਤੁਸੀਂ ਉਹਨਾਂ ਨੂੰ ਵੋਟ ਪਾਉਣ ਬਾਰੇ ਸੋਚ ਸਕਦੇ ਹੋ। ਅਗਰ ਸੜਕਾਂ ਬਣ ਗਈਆਂ ਨੇ, ਮਾਈਨਿੰਗ ਬੰਦ ਹੋ ਗਈ ਹੈ ਤੇ ਤੁਹਾਨੂੰ ਰੁਜ਼ਗਾਰ ਮਿਲ ਚੁੱਕਿਆ ਹੈ, ਫਿਰ ਤੁਸੀਂ ਇਹਨਾਂ ਨੂੰ ਵੋਟ ਪਾਉਣ ਬਾਰੇ ਸੋਚ ਸਕਦੇ ਹੋ। ਨਹੀਂ ਤਾਂ ਜਿਹੜੇ ਰਾਣਾ ਜੀ ਨੇ ਪਿਛਲੇ ਸਾਲਾਂ ਵਿੱਚ ਵਿਕਾਸ ਦੇ ਕੰਮ ਕੀਤੇ ਨੇ, ਉਹਨਾਂ ਨੂੰ ਵੇਖਦੇ ਹੋਏ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਬਿਲਕੁਲ, ਇਹ ਸੀਗੇ ਸਾਡੇ ਨਾਲ ਭੰਬੋਰ ਸਾਹਿਬ ਜ਼ੋਨ ਤੋਂ ਦਲਜੀਤ ਕੌਰ ਮੈਡਮ, ਜੋ ਕਿ ਸਾਡੇ ਨਾਲ ਜੁੜੇ ਸਨ ਵਿਸ਼ੇਸ਼ ਤੌਰ ਤੇ, ਤੇ ਇਹਨਾਂ ਨਾਲ ਗੱਲਬਾਤ ਕੀਤੀ ਕਿ ਆਖਿਰ ਕਿਹੜੇ-ਕਿਹੜੇ ਅਹਿਮ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਵੋਟਰਾਂ ਦੇ ਵਿੱਚ ਜਾ ਰਹੇ ਨੇ ਤੇ ਵੋਟਰ ਇਹਨਾਂ ਨੂੰ ਸਵਾਲ ਪੁੱਛ ਰਹੇ ਨੇ, ਤੇ ਸਾਰੀ ਗੱਲਬਾਤ ਇਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਕੀਤੀ ਹੈ। ਮੈਡਮ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.